ਇਹ ਚੀਜ਼ਾਂ ਜੇ ਆਪਾਂ ਭੋਜਨ ਦੇ ਵਿੱਚ ਸ਼ਾਮਲ ਕਰਦੇ ਹਾਂ, ਇਹ ਅੰਗ ਸਾਫ਼ ਤੇ ਤੰਦਰੁਸਤ ਰਹਿੰਦੇ ਹੈਗੇ। ਸਭ ਤੋਂ ਪਹਿਲਾਂ ਆ ਜਾਂਦੀ ਆਪਣੀ ਕਿਡਨੀ। ਕਿਡਨੀ ਵਾਸਤੇ ਜੇ ਆਪਾਂ ਨਿੰਬੂ ਹੋ ਗਿਆ, ਖੀਰਾ ਹੋ ਗਿਆ, ਸੈਲਡ ਹੋ ਗਿਆ, ਖਾਂਦੇ ਹਾਂ ਤਾਂ ਕਿਡਨੀ ਆਪਣੀ ਸਾਫ਼ ਰਹਿੰਦੀ ਹੈ ਤੇ ਤੰਦਰੁਸਤ ਰਹਿੰਦੀ ਹੈ। ਫਿਰ ਆ ਜਾਂਦੀ ਆਪਣੀ ਸਕਿਨ। ਸਕਿਨ ਵਾਸਤੇ ਮੰਨ ਲਓ ਜੇ ਆਪਣਾ ਸੇਬ ਖਾਂਦੇ ਹਾਂ, ਚੁਕੰਦਰ ਖਾਂਦੇ ਹਾਂ, ਗਾਜਰ ਖਾਂਦੇ ਹਾਂ ਭੋਜਨ ਦੇ ਵਿੱਚ, ਇਹ ਸਾਫ਼ ਰਹਿੰਦੀ ਹੈ ਸਕਿਨ, ਹੈ ਨਾ। ਫਿਰ ਆ ਜਾਂਦੀ ਆਪਣੀ ਲਿਵਰ, ਮੇਨ ਚੀਜ਼ ਆ ਜਾਂਦੀ ਹੈ। ਲਿਵਰ ਵਾਸਤੇ ਆਪਾਂ ਜੇ ਮੰਨ ਲਓ ਜ਼ਿਆਦਾ ਗਾਜਰ ਹੋ ਗਈ, ਹਲਦੀ ਹੋ ਗਿਆ, ਚੁਕੰਦਰ ਖਾਂਦੇ ਹਾਂ, ਇਹਦੇ ਨਾਲ ਫਿੱਟ ਰਹਿੰਦਾ ਲਿਵਰ, ਸਾਫ਼ ਰਹਿੰਦਾ, ਤੰਦਰੁਸਤ ਰਹਿੰਦਾ, ਹੈ ਨਾ। ਫਿਰ ਆ ਜਾਂਦਾ ਆਪਣਾ ਅੰਤੜੀਆਂ। ਅੰਤੜੀਆਂ ਵਾਸਤੇ ਜੇ ਆਪਾਂ ਜ਼ਿਆਦਾ ਗ੍ਰੀਨ ਸੇਬ ਖਾਂਦੇ ਹਾਂ, ਹਰਾ ਸੇਬ ਖਾਂਦੇ ਹਾਂ, ਐਲੋਵੇਰਾ ਹੋ ਗਈ, ਖੀਰਾ ਹੋ ਗਿਆ, ਬਹੁਤ ਵਧੀਆ ਹੁੰਦਾ, ਸਾਫ਼ ਰਹਿੰਦੀਆਂ, ਤੰਦਰੁਸਤ ਰਹਿੰਦੇ, ਹੈ ਨਾ, ਕਬਜ਼ ਨਹੀਂ ਰਹਿੰਦੀ ਗੀ। ਦੂਸਰਾ ਆ ਜਾਂਦਾ ਆਪਾਂ ਨੂੰ ਬਲੱਡ ਵਾਸਤੇ, ਖੂਨ ਵਾਸਤੇ ਬਹੁਤ ਵਧੀਆ ਹੈਗਾ। ਜਿਵੇਂ ਮੰਨ ਲਓ ਚੁਕੰਦਰ ਹੋ ਗਿਆ, ਸੰਤਰਾ ਹੋ ਗਿਆ, ਅਨਾਰ ਹੋ ਗਿਆ, ਇਹ ਖਾਣਾ ਚਾਹੀਦਾ ਹੈਗਾ। ਫਿਰ ਹੋ ਗਿਆ ਆਪਣੇ ਫੇਫੜੇ। ਫੇਫੜਿਆਂ ਵਾਸਤੇ ਜੇ ਆਪਾਂ ਜ਼ਿਆਦਾ ਲਸਣ ਖਾਂਦੇ ਹਾਂ, ਅਨਾਨਾਸ ਖਾਂਦੇ ਹਾਂ, ਅਦਰਕ ਖਾਂਦੇ ਹਾਂ, ਬਹੁਤ ਵਧੀਆ ਹੁੰਦਾ ਹੈਗਾ, ਤੰਦਰੁਸਤ ਰਹਿੰਦੇ ਅੰਗ, ਸਾਫ਼ ਰਹਿੰਦੇ ਹੈਗੇ। ਇਹੋ ਜਿਹੀ ਜਾਣਕਾਰੀ ਲਈ ਫੋਲੋ ਕਰੋ। ਧੰਨਵਾਦ ਜੀ।